people Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਸਾਰੇ ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਆਹ ਇੱਕ ਪਹਿਲਣ ਵਹਿੜ ਹੈ, ਤਿੰਨ ਦਿਨ ਇਹਨੂੰ ਸੂਈ ਨੂੰ ਹੋਏ ਹੈ, ਬਾਰਾਂ ਲੀਟਰ ਇਹਦੇ ਥੱਲੇ ਬੌਹਲਾ ਹੈ। ਬਹੁਤ ਵਧੀਆ ਥਣ ਲੇਵਾ ਸਾਫ਼ ਹੈ, ਬਹੁਤ ਵਧੀਆ ਰੰਗ ਦੀ ਵਹਿੜ ਹੈ। ਇਹਦਾ ਜਿਹੜਾ ਰੇਟ ਹੈ ਉਹ ਪੈਂਹਠ ਹਜ਼ਾਰ ਰੁਪਈਆ। ਇਹਦਾ ਰੇਟ ਪੈਂਹਠ ਹਜ਼ਾਰ ਰੁਪਈਆ ਹੈ। ਕਿਸੇ ਵੀ ਵੀਰ ਭਾਈ ਨੇ ਖਰੀਦਣੀ ਹੋਵੇ ਤਾਂ ਉਹ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਵਜਾਓ ਅਤੇ ਅੱਗੇ ਵੀ ਸ਼ੇਅਰ ਕਰੋ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।